ਕਾਲੇ ਪਾਣੀਓਂ ਮੋੜ ਨੂੰ ਖੱਤ ਕਿਸ਼ਨ ਨੇ ਪਾਇਆ, ਬਦਲਾ ਲੈ ਲਈ ਜਾਣਿਆ ਜੇ ਮਾਂ ਦਾ ਜਾਇਆ। ਬਦਲਾ ਲੈ ਲਈ ਸੋਹਣਿਆ ਜੇ ਮਾਂ ਦਾ ਜਾਇਆ। ਡੋਗਰ ਧੋਖਾ ਕਰ ਗਿਆ ਹੈ ਪੱਗ ਵਟਾ ਕੇ, ਸੱਦ ਬੁੱਢ ਲਾਡਿਆਂ ਪੁਲਿਸ ਨੂੰ ਹੱਥ ਕੜੀ ਲਵਾ ਕੇ। ਡੋਗਰ ਧੋਖਾ ਕਰ ਗਿਆ ਹੈ ਪੱਗ ਵਟਾ ਕੇ, ਸੱਦ ਬੁੱਢ ਲਾਡਿਆਂ ਪੁਲਿਸ ਨੂੰ ਹੱਥ ਕੜੀ ਲਵਾ ਕੇ। ਪਾਰ ਸਮੁੰਦਰੋਂ ਜੇਲ੍ਹ ਵਿੱਚ ਮੈਨੂੰ ਭਿਜਾਇਆ, ਬਦਲਾ ਲੈ ਲਈ ਜਾਣਿਆ ਜੇ ਮਾਂ ਦਾ ਜਾਇਆ। ਬਦਲਾ ਲੈ ਲਈ ਸੋਹਣਿਆ ਜੇ ਮਾਂ ਦਾ ਜਾਇਆ। ਨਾਲ ਯਾਰ ਦੇ ਯਾਰ ਨੇ ਯਾਰ ਮਾਰ ਹੈ ਕੀਤੀ, ਵੱਢ ਕੇ ਮੁਰਗਾ ਇਕੱਠਿਆਂ ਸੀ ਦਾਰੂ ਪੀਤੀ, ਦਾਰੂ ਪੀਤੀ। ਨਾਲ ਯਾਰ ਦੇ ਯਾਰ ਨੇ ਯਾਰ ਮਾਰ ਹੈ ਕੀਤੀ, ਵੱਢ ਕੇ ਮੁਰਗਾ ਇਕੱਠਿਆਂ ਸੀ ਦਾਰੂ ਪੀਤੀ। ਨਸ਼ੇ ਨਾਲ ਸੀ ਡੱਟ ਕੇ ਸੱਤ ਪੁਲਿਸ ਲੈ ਆਇਆ, ਬਦਲਾ ਲੈ ਲਈ ਜਾਣਿਆ ਜੇ ਮਾਂ ਦਾ ਜਾਇਆ। ਬਦਲਾ ਲੈ ਲਈ ਸੋਹਣਿਆ ਜੇ ਮਾਂ ਦਾ ਜਾਇਆ। ਜੇ ਨਾ ਡੋਗਰ ਮਾਰਿਆ ਵੇ ਮੋੜਾ ਰਹਿਣਾ ਨੱਕ ਨੀ, ਦੁਨੀਆ ਉੱਤੇ ਜਿਉਣ ਦਾ ਫੇਰ ਸਾਡਾ ਹੱਕ ਨੀ। ਜੇ ਨਾ ਡੋਗਰ ਮਾਰਿਆ ਵੇ ਮੋੜਾ ਰਹਿਣਾ ਨੱਕ ਨੀ, ਦੁਨੀਆ ਉੱਤੇ ਜਿਉਣ ਦਾ ਫੇਰ ਸਾਡਾ ਹੱਕ ਨੀ। ਕਰੂ ਸ਼ਰੀਕਾਂ ਟਿੱਚਰਾਂ ਜੇ ਨਾ ਪਾਰ ਬੁਲਾਇਆ, ਬਦਲਾ ਲੈ ਲਈ ਜਾਣਿਆ ਜੇ ਮਾਂ ਜਾਇਆ ਏ, ਬਦਲਾ ਲੈ ਲਈ ਸੋਹਣਿਆ ਜੇ ਮਾਂ ਦਾ ਜਾਇਆ, ਬਦਲਾ ਲੈ ਲਈ ਸੋਹਣਿਆ ਜੇ ਮਾਂ ਦਾ ਜਾਇਆ ਏ, ਬਦਲਾ ਲੈ ਲਈ ਸੋਹਣਿਆ ਜੇ ਮਾਂ ਦਾ ਜਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ Tringle Party Of Punjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਜੀ ਚਮਕੌਰ ਸਾਹਿਬ ਤੋਂ ਜਿਹੜੇ ਵਿਧਾਇਕ ਹਨ, ਉਹ ਖਰੜ ਦੇ ਵਿੱਚ ਇੱਕ ਸਕੂਲ ਦਾ ਉਦਘਾਟਨ ਕਰਨ ਦੇ ਦੌਰਾਨ ਉਹਨਾਂ ਦੀ ਇੱਕ ਉਦਘਾਟਨ ਕਰਦੇ ਦੀ ਵੀਡੀਓ ਸਾਹਮਣੇ ਆਈ ਹੈ। ਪਹਿਲਾਂ ਤੁਸੀਂ ਉਹਨਾਂ ਦੀ ਇਹ ਵੀਡੀਓ ਧਿਆਨ ਦੇ ਨਾਲ ਸੁਣੋ, ਦੇਖੋ, ਫਿਰ ਆਪਾਂ ਗੱਲਬਾਤ ਕਰਦੇ ਹਾਂ।
ਪੰਜਾਬ ਸਰਕਾਰ ਦੀ ਨਵੀਂ ਸਿੱਖਿਆ ਕ੍ਰਾਂਤੀ ਦੇ ਚਲਦਿਆਂ ਆਉਣ ਵਾਲੇ ਦੋ ਸਾਲਾਂ ਬਾਅਦ ਨਿੱਜੀ ਸਕੂਲ ਬੰਦ ਹੋਣੇ ਸ਼ੁਰੂ ਹੋ ਜਾਣਗੇ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਸਰਕਾਰੀ ਪ੍ਰਾਇਮਰੀ ਸਕੂਲ ਘੜੂਆਂ ਵਿਖੇ ਸਕੂਲ ਦੇ ਸਮਾਰਟ ਕਲਾਸ ਰੂਮ ਦਾ ਉਦਘਾਟਨ ਕਰਨ ਵੇਲੇ ਕੀਤਾ। ਇਸ ਮੌਕੇ ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਪੰਜਾਬ ਸਰਕਾਰ ਤੇ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਮਾਤ ਦੇ ਰਹੇ ਨੇ ਤੇ ਮਾਪੇ ਆਪਣੇ ਬੱਚਿਆਂ ਨੂੰ ਨਿੱਜੀ ਸਕੂਲਾਂ ਤੋਂ ਹਟਾ ਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਵਾ ਰਹੇ ਨੇ।
ਦੇਖੋ, ਤੁਹਾਡੇ ਸਾਹਮਣੇ ਹੀ ਹੈ ਕਿ ਜਿਸ ਤਰ੍ਹਾਂ ਬੱਚਿਆਂ ਦੀ ਤਿਆਰੀ ਹੈ, ਜਿੱਦਾਂ ਸਵਾਗਤ ਕੀਤਾ ਉਹਨਾਂ ਨੇ, ਤੁਸੀਂ ਕਹਿ ਨਹੀਂ ਸਕਦੇ ਕਿ ਸਕੂਲ ਜਿਹੜੇ ਕਿਸੇ ਪ੍ਰਾਈਵੇਟ ਸਕੂਲਾਂ ਨਾਲੋਂ ਘੱਟ ਹੈ।
ਹੂੰ ਹੂੰ
ਔਰ ਬਿਲਡਿੰਗ ਦੇਖੋ, ਸ਼ਾਨਦਾਰ ਬਿਲਡਿੰਗ ਹੈ, ਟੀਚਰ ਸਾਹਿਬਾਨ ਸਾਰੇ ਇੱਥੇ ਹੈ।
ਹੂੰ
ਤੇ ਸਰਕਾਰ ਦੇ ਜਿਹੜੇ ਉਪਰਾਲੇ ਆ, ਇਸ ਵਾਰ ਜਿਹੜਾ ਬਜਟ ਹੈ, ਸਭ ਤੋਂ ਵੱਧ ਜਿਹੜਾ ਬਜਟ ਹੈ ਤਕਰੀਬਨ ਉੱਨੀ ਹਜ਼ਾਰ ਕਰੋੜ ਦਾ ਸਕੂਲਾਂ ਲਈ ਰੱਖਿਆ ਗਿਆ।
ਹੂੰ
ਸੋ ਇੱਥੋਂ ਹੀ ਪਤਾ ਚੱਲਦਾ ਕਿ ਸਰਕਾਰ ਦੀ ਨੀਤ, ਨੀਅਤ ਔਰ ਨੀਤੀ ਕੀ ਹੈ।
ਅ, ਡਾਕਟਰ ਸਾਹਿਬ, ਇਨਫਰਾਸਟ੍ਰਕਚਰ ਤੇ ਕਿੰਨਾ ਕੰਮ ਹੋ ਰਿਹਾ ਜੀ?
ਇਨਫਰਾਸਟ੍ਰਕਚਰ ਦੇਖੋ, ਪਿਛਲੇ ਜੇ ਮੈਂ ਪੁਰਾਣੀ ਗੱਲ ਕਰਾਂ, ਜਿਹੜੀਆਂ ਪੁਰਾਣੇ ਸਰਕਾਰਾਂ ਵੇਲੇ ਸੱਠ ਪਰਸੈਂਟ ਸਕੂਲਾਂ ਦੀ ਚਾਰ ਦੀਵਾਰੀ ਹੈ ਨਹੀਂ ਸੀ, ਪੰਜਾਹ ਪਰਸੈਂਟ ਬੱਚੇ ਥੱਲੇ ਬਹਿੰਦੇ ਸੀ, ਉਹਨਾਂ ਕੋਲ ਡੈਸਕ ਬੈਂਚ ਵਗੈਰਾ ਹੈ ਨਹੀਂ ਸੀ, ਕਿਤੇ ਟਾਇਲਟਸ ਹੈ ਨਹੀਂ ਸੀ ਔਰ ਕਿਤੇ ਟੀਚਰਸ ਹੈ ਨਹੀਂ ਸੀ।
ਹੂੰ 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 ਹੂੰ
ਇਸ ਸਰਕਾਰ ਦਾ ਅੱਜ ਜਦੋਂ ਦੀ ਸਾਡੀ ਸਰਕਾਰ ਆਈ ਹੈ, ਵੀਹ ਹਜ਼ਾਰ ਦੇ ਕਰੀਬ ਟੀਚਰ ਜਿਹੜੇ ਨਵੇਂ ਰੱਖੇ ਗਏ।
ਹੂੰ
ਸਾਢੇ ਬਾਰਾਂ ਹਜ਼ਾਰ ਤੋਂ ਵੱਧ ਟੀਚਰ ਜਿਹੜੇ ਚਾਰ ਚਾਰ ਹਜ਼ਾਰ ਲੈਂਦੇ ਸੀ, ਉਹਨਾਂ ਦੀ ਪੰਦਰਾਂ ਹਜ਼ਾਰ, ਵੀਹ ਹਜ਼ਾਰ ਜਿਹੜੀ ਤਨਖਾਹਾਂ ਕੀਤੀਆਂ ਗਈਆਂ ਔਰ ਉਹਨਾਂ ਨੂੰ ਪੱਕੇ ਕੀਤਾ ਗਿਆ।
ਹੂੰ
ਅੱਜ ਜਿਹੜਾ ਟੀਚਰਸ 'ਚ, ਬੱਚਿਆਂ 'ਚ ਔਰ ਮਾਪਿਆਂ 'ਚ ਇੱਕ ਵਿਸ਼ਵਾਸ ਬਣ ਗਿਆ। ਅੱਜ ਸਾਡੇ ਜਿਹੜੇ ਬੱਚੇ ਨੇ ਪ੍ਰਾਈਵੇਟ ਸਕੂਲਾਂ ਤੋਂ ਹਟਾ ਕੇ ਮਾਪੇ ਜਿਹੜੇ ਆ ਉਹ ਸਰਕਾਰੀ ਸਕੂਲਾਂ 'ਚ ਪਾ ਰਹੇ।
ਅੱਛਾ ਡਾਕਟਰ ਸਾਹਿਬ, ਪ੍ਰਾਈਵੇਟ ਸਕੂਲਾਂ ਦਾ ਮੁਕਾਬਲਾ ਕਰ ਪਾਉਣਗੇ ਤੁਹਾਡੇ ਸਕੂਲ?
ਮੈਂ ਤੁਹਾਨੂੰ ਇਹ ਦੱਸਦਾ ਕਿ ਆਹ ਦੋ ਸਾਲ ਬਾਅਦ ਪ੍ਰਾਈਵੇਟ ਸਕੂਲ ਬੰਦ ਹੋਣੇ ਸ਼ੁਰੂ ਹੋ ਜਾਣੇ, ਇੰਨੇ ਵਧੀਆ ਸਰਕਾਰੀ ਸਕੂਲ ਬਣਾ।
ਹੂੰ।
ਉੱਥੇ ਇਸ ਮੌਕੇ ਬੋਲਦਿਆਂ ਚਰਨਜੀਤ ਸਿੰਘ ਨੇ ਵੀ ਕਿਹਾ ਹੈ ਕਿ ਪਿਛਲੀਆਂ ਸਰਕਾਰਾਂ ਦੇ ਵੱਲੋਂ ਵੀਹ ਸਾਲਾਂ ਵਿੱਚ ਸਕੂਲਾਂ ਨੂੰ ਇੰਨਾ ਫੰਡ ਨਹੀਂ ਦਿੱਤਾ ਗਿਆ ਜਿੰਨਾ ਆਪ ਸਰਕਾਰ ਨੇ ਇੱਕ ਸਾਲ ਦੇ ਵਿੱਚ ਦਿੱਤਾ। ਤੇ ਉਹਨਾਂ ਇਹ ਵੀ ਦੱਸਿਆ ਕਿ ਪ੍ਰਾਇਮਰੀ ਸਕੂਲ ਖਿਡੌਆ ਵਿਖੇ ਰਿਪੇਅਰ ਅਤੇ ਮੇਨਟੇਨੈਂਸ ਦੇ ਲਈ ਅੱਠ ਲੱਖ ਅਠਵੰਜਾ ਹਜ਼ਾਰ ਰੁਪਏ ਆਏ ਨੇ ਤੇ ਹਾਈਟੈਕ ਸਮਾਰਟ ਰੂਮ ਦਾ ਸਾਢੇ ਨੌ ਲੱਖ ਰੁਪਏ ਦੇ ਕਰੀਬ ਫੰਡ ਸਕੂਲ ਨੂੰ ਮਿਲਿਆ। ਜਗਬਾਣੀ ਟੀਵੀ ਦੇ ਲਈ ਖਰੜ ਤੋਂ ਗਗਨਦੀਪ ਸਿੰਘ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰਿਆਂ ਨੇ ਆਮ ਆਦਮੀ ਦੇ ਵਿਧਾਇਕ ਚਮਕੌਰ ਸਾਹਿਬ ਤੋਂ ਉਹ ਇੱਕ ਖਰੜ ਦੇ ਵਿੱਚ ਸਕੂਲ ਦਾ ਉਦਘਾਟਨ ਕਰ ਰਹੇ ਹਨ, ਜਿਨ੍ਹਾਂ ਦਾ ਨਾਂ ਹੈ ਡਾਕਟਰ ਚਰਨਜੀਤ ਸਿੰਘ। ਉਹ ਇਹ ਕਹਿ ਰਹੇ ਹਨ, ਆਉਣ ਵਾਲੇ ਦੋ ਸਾਲਾਂ ਦੇ ਵਿੱਚ ਜਿੰਨੇ ਵੀ ਪ੍ਰਾਈਵੇਟ ਸਕੂਲ ਆ ਬੰਦ ਹੋ ਜਾਣਗੇ, ਕਿਉਂਕਿ ਅਸੀਂ ਇਹਨਾਂ ਸਕੂਲਾਂ ਨੂੰ, ਅਸੀਂ ਸਰਕਾਰੀ ਸਕੂਲਾਂ ਨੂੰ ਇੰਨਾ ਅਪਗ੍ਰੇਡ ਕਰ ਦਿਆਂਗੇ, ਆਟੋਮੈਟਿਕਲੀ ਜਿਹੜੇ ਪ੍ਰਾਈਵੇਟ ਸਕੂਲ ਆ ਉਹ ਹੌਲੀ ਹੌਲੀ ਦੋ ਸਾਲਾਂ ਦੇ ਵਿੱਚ ਬੰਦ ਹੋ ਜਾਣਗੇ। ਇਹ ਵੀ ਕਹਿ ਰਹੇ ਹਨ, ਬੱਚੇ ਥੱਲੇ ਤੱਪੜਾਂ 'ਤੇ ਬੈਠਦੇ ਸੀਗੇ, ਉਹਨਾਂ ਨੂੰ ਅਸੀਂ ਟੇਬਲ ਜਾਂ ਜੋ ਵੀ ਮੇਜ਼ ਕੁਰਸੀਆਂ ਹੁੰਦੀਆਂ ਹਨ ਉਹ ਅਸੀਂ ਪ੍ਰੋਵਾਈਡ ਕੀਤੇ ਹਨ। ਅਸੀਂ ਸਕੂਲਾਂ ਦੇ ਵਿੱਚ ਟੀਚਰਾਂ ਦੀ ਭਰਤੀ ਕਰੀ ਹੈਗੀ ਆ, ਜੋਬ ਦਿੱਤੀ ਹੈਗੀ ਆ। ਪਿੰਡਾਂ ਦੇ ਲੋਕਾਂ ਦਾ ਹੁਣ ਸਰਕਾਰੀ ਸਕੂਲਾਂ ਵੱਲ ਰੁਝਾਨ ਵੱਧ ਗਿਆ ਹੈ। ਪਰ Tringle Party Of Punjab ਦਾ ਕਹਿਣਾ ਹੈ, ਕਿਉਂਕਿ ਜਿੰਨੇ ਵੀ ਸਰਕਾਰੀ ਸਕੂਲ ਹਨ ਪੰਜਾਬ ਦੇ ਵਿੱਚ, ਸਾਰਿਆਂ ਦੀ ਐਜੂਕੇਸ਼ਨ ਦਾ ਮੰਦਾ ਹਾਲ ਹੈ। ਟੀਚਰ ਸਕੂਲਾਂ ਦੇ ਵਿੱਚ ਹੈ ਨਹੀਂ, ਪ੍ਰਿੰਸੀਪਲ ਹੈ ਨਹੀਂ, ਸਕੂਲ ਦੇ ਟੀਚਰਾਂ ਨੂੰ ਟਾਈਮ ਸਿਰ ਤਨਖਾਹ ਨਹੀਂ ਮਿਲ ਰਹੀ। ਆਮ ਆਦਮੀ ਪਾਰਟੀ ਦੀ ਸਰਕਾਰ ਚਾਰ ਲੱਖ ਕਰੋੜ ਦੀ ਕਰਜ਼ਾਈ ਹੈ। ਜੇ ਫੜਾਂ ਇਹ ਬੜੀਆਂ ਬੜੀਆਂ ਮਾਰਦੇ ਹਨ ਕਿ ਪ੍ਰਾਈਵੇਟ ਸਕੂਲ ਬੰਦ ਹੋ ਜਾਣਗੇ, ਜਿਹੜਾ ਕਿ ਇਹਨਾਂ ਦਾ ਨਿਰਾਪੁਰਾ ਝੂਠ ਹੀ ਹੈ। ਅੱਗੇ ਤਾਂ ਆਪਾਂ ਕਹਿੰਦੇ ਸੀ ਇਕੱਲਾ ਭਗਵੰਤ ਮਾਨ ਹੀ ਝੂਠ ਮਾਰਦਾ, ਗਪੌੜ ਮਾਰਦਾ, ਹੁਣ ਉਹਨਾਂ ਦੇ ਵਿਧਾਇਕ ਚਰਨਜੀਤ ਸਿੰਘ ਡਾਕਟਰ ਉਹ ਵੀ ਸਰੇਆਮ ਝੂਠ ਮਾਰੀ ਜਾਂਦੇ ਹਨ।
ਜਿਹੜਾ ਕਿ ਇੱਕ ਪੰਜਾਬ ਦੇ ਲੋਕਾਂ ਨੂੰ ਇਹ ਗੁੰਮਰਾਹ ਹੀ ਕਰ ਰਹੇ ਹਨ। ਦੋ ਸਾਲ ਅਜੇ ਬਾਕੀ ਪਏ ਹਨ, ਤਿੰਨ ਸਾਲਾਂ ਦੇ ਵਿੱਚ ਇਹਨਾਂ ਦੇ ਕੋਲੋਂ ਕੁਝ ਵੀ ਨਹੀਂ ਹੋ ਰਿਹਾ, ਦੋ ਸਾਲਾਂ ਵਿੱਚ ਇਹ ਕੀ ਕਰਨਗੇ? ਅਸੀਂ ਟੀਚਰਾਂ ਦੀ ਗੱਲ ਕਰੀਏ, ਟੀਚਰ ਰੋਸ ਮੁਜ਼ਾਹਰੇ ਧਰਨੇ ਦੇ ਰਹੇ ਹਨ, ਉਹਨਾਂ 'ਤੇ ਪੁਲਿਸ ਕਿਤੇ ਨਾ ਕਿਤੇ ਕੁਟਾਪਾ ਚਾੜ੍ਹਦੀ ਅਕਸਰ ਦਿਖਾਈ ਦਿੰਦੀ ਹੈ। ਰੇਡੀਓ, ਟੀ ਵੀ ਦੇ ਖਬਰਾਂ ਦੇ ਵਿੱਚ ਇਹ ਮੁੱਦੇ ਬਣੇ ਹੋਏ ਹਨ ਐਜੂਕੇਸ਼ਨ ਨੂੰ ਲੈ ਕੇ। ਇਹ ਐਵੇਂ ਬੜੀਆਂ ਬੜੀਆਂ ਫੜਾਂ ਮਾਰੀ ਜਾਂਦੇ ਹਨ, ਜਿਹੜਾ ਕਿ ਇਹਨਾਂ ਨੂੰ ਇਹੋ ਜਿਹੀਆਂ ਫੜਾਂ ਨਹੀਂ ਮਾਰਨੀਆਂ ਚਾਹੀਦੀਆਂ। ਜਿਹੜੀ ਇਹ ਕਹਿ ਰਹੇ ਨੇ ਸਿੱਖਿਆ ਕ੍ਰਾਂਤੀ ਲੈ ਕੇ ਆਂਦੀ ਆ, ਉਹ ਤਾਂ ਪਤਾ ਹੀ ਆ ਪੰਜਾਬ ਦੇ ਵਿੱਚ ਕਿਹੜੀ ਸਿੱਖਿਆ ਕ੍ਰਾਂਤੀ ਆਉਣੀ ਹੈਗੀ ਆ। ਇਹਨਾਂ ਦੇ ਆਪ ਦੇ ਹੀ ਢਿੱਡ ਨਹੀਂ ਭਰਦੇ, ਢਿੱਡ ਭਰਨਗੇ ਫੇਰ ਹੀ ਲੋਕਾਂ ਬਾਰੇ ਸੋਚਣਗੇ। ਅੱਜ ਪੰਜਾਬ ਦੇ ਹਾਲਾਤ ਕਿਹੋ ਜਿਹੇ ਬਣਦੇ ਜਾ ਰਹੇ ਹਨ, ਬਾਕੀ ਆਉਣ ਵਾਲਾ ਸਮਾਂ ਹੀ ਦੱਸੂਗਾ। ਤੁਸੀਂ ਸਾਰੇ ਕਮੈਂਟ ਕਰਕੇ ਦੱਸੋ ਕਿ ਵਾਕਿਆ ਹੀ ਪੰਜਾਬ ਦੇ ਵਿੱਚ ਪ੍ਰਾਈਵੇਟ ਸਕੂਲ ਦੋ ਸਾਲਾਂ ਦੇ ਅੰਦਰ ਬੰਦ ਹੋਣੇ ਸ਼ੁਰੂ ਹੋ ਜਾਣਗੇ ਕਿ ਇਹ ਝੂਠ ਮਾਰਦੇ ਹਨ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Tringle Party Punjab ਸੋਹਣਾ ਫੇਸਬੁੱਕ ਪੇਜ ਵੀ ਹੈ, ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ, ਤਾਂ ਜੋ ਪੰਜਾਬ ਦੇ ਹਾਲਾਤਾਂ ਬਾਰੇ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸਾਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਮੁੰਡਿਆਂ ਵੇ ਸਾਡੀ ਤੋਰ ਤੂੰ ਵੇਖਣੀ, ਜੇ ਮੁੰਡਿਆਂ ਵੇ ਸਾਡੀ ਤੋਰ ਤੂੰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ।
ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਅੱਗ ਲਾਉਣਾ ਗੜਵਾ ਚਾਂਦੀ ਦਾ ਨੀ ਲੱਕ ਟੁੱਟ ਜਾਊ ਹੁਲਾਰੇ ਖਾਂਦੀ ਦਾ ਨੀ ਲੱਕ ਟੁੱਟ ਜਾਊ ਹੁਲਾਰੇ ਖਾਂਦੀ ਦਾ।
ਚਮਕ ਜਹੀ ਮੈਂ ਮੁਟਿਆਰ ਮੇਰੇ ਹਾਣੀਆਂ, ਫੁੱਲਾਂ ਤੋਂ ਵੀ ਹੌਲਾ ਮੇਰਾ ਭਾਰ ਮੇਰੇ ਹਾਣੀਆਂ। ਚਮਕ ਜਹੀ ਮੈਂ ਮੁਟਿਆਰ ਮੇਰੇ ਹਾਣੀਆਂ, ਫੁੱਲਾਂ ਤੋਂ ਵੀ ਹੌਲਾ ਮੇਰਾ ਭਾਰ ਮੇਰੇ ਹਾਣੀਆਂ। ਚੜ੍ਹਦੀ ਜਵਾਨੀ ਵਾਂਗੂ ਕੀਲਿਆ ਨਾ ਜਾਵੇ ਮੈਥੋਂ, ਚੜ੍ਹਦੀ ਜਵਾਨੀ ਵਾਂਗੂ ਕੀਲਿਆ ਨਾ ਜਾਵੇ ਮੈਥੋਂ, ਬਿਸ਼ੀਅਰ ਨਾਗ ਪਰਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ, ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ।
ਗੜਵੇ ਦਾ ਭਾਰ ਤੇ ਤੂੰ ਹੋਣਾ ਨਹੀਂ ਉਹ ਚੱਕ ਨੀ, ਕੱਚ ਨਾਲੋਂ ਕੱਚਾ ਤੇਰਾ ਜਾਪਦਾ ਏ ਲੱਕ ਨੀ। ਗੜਵੇ ਦਾ ਭਾਰ ਤੇ ਤੂੰ ਹੋਣਾ ਨਹੀਂ ਉਹ ਚੱਕ ਨੀ, ਕੱਚ ਨਾਲੋਂ ਕੱਚਾ ਤੇਰਾ ਜਾਪਦਾ ਏ ਲੱਕ ਨੀ। ਗਿੱਲੀ ਵੱਟ ਉੱਤੇ ਨਾ ਤਿਲਕੀ ਜਾਵੇ ਪੈਰ ਤੇਰਾ, ਗਿੱਲੀ ਵੱਟ ਉੱਤੇ ਨਾ ਤਿਲਕੀ ਜਾਵੇ ਪੈਰ ਤੇਰਾ। ਮੋਰਾਂ ਵਾਂਗੂ ਪੈਲਾਂ ਪਾਂਦੀ ਦਾ ਨੀ ਲੱਕ ਟੁੱਟ ਜਾਊ ਹੁਲਾਰੇ ਖਾਂਦੀ ਦਾ ਨੀ ਲੱਕ ਟੁੱਟ ਜਾਊ ਹੁਲਾਰੇ ਖਾਂਦੀ ਦਾ।
ਹਾਂਜੀ ਦੋਸਤੋ, ਕਿਵੇਂ ਲੱਗਿਆ ਤੁਹਾਨੂੰ ਸਾਡਾ ਇਹ ਗਾਣਾ ਔਰ ਇਹਦੀ ਇਹ ਪ੍ਰੈਕਟਿਸ ਸੈਸ਼ਨ ਕਿਵੇਂ ਲੱਗਿਆ, ਆਪਣੇ ਵਿਚਾਰ ਦਿਓ ਤੇ ਮੈਂ ਕੋਸ਼ਿਸ਼ ਕਰੂੰਗਾ ਅੱਗੇ ਤੋਂ ਹੋਰ ਵੀ ਵਧੀਆ ਤਰੀਕੇ ਨਾਲ ਇਹਨਾਂ ਬੱਚਿਆਂ ਨੂੰ ਤਿਆਰ ਕਰਕੇ ਤੁਹਾਡੇ ਸਾਹਮਣੇ ਲੈ ਕੇ ਆਈਏ। ਤਦ ਤੱਕ ਰੱਬ ਰਾਖਾ, ਸਤਿ ਸ਼੍ਰੀ ਅਕਾਲ।